ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਆ ਚੋਂ। ਸਾਰੀ ਮਸ਼ੀਨਰੀਆਂ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, bullet, ਕੋਈ ਕੁਝ ਵੀ ਮਸ਼ੀਨਰੀ ਆਪਣੇ ਕੋਲੇ ਭੇਜੋ, ਵੀਡੀਓ ਜਾਣਕਾਰੀ, ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਫੋਰਡ ਦੀ ਫਿਗੋ ਆਪਾਂ ਲੈ ਕੇ ਪਹੁੰਚੇ ਹਾਂ ਜੀ, ਟੌਪ ਮਾਡਲ ਗੱਡੀ ਆ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਗਿਆਰਾਂ ਮਾਡਲ ਆਪਾਂ ਨੂੰ ਗੱਡੀ ਮਿਲ ਜੂਗੀ। ਅਠਾਸੀ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਹੈ, ਡੀਜ਼ਲ ਵੇਰੀਐਂਟ ਹੈ ਜੀ ਤੇ ਸਿਲਵਰ ਰੰਗ ਦੇ ਵਿੱਚ ਗੱਡੀ ਆ। ਜੇ ਆਪਾਂ ਇੰਸ਼ੋਰੈਂਸ ਦੀ ਗੱਲ ਕਰਾਂਗੇ ਤਾਂ ਥਰਡ ਪਾਰਟੀ ਆਪਾਂ ਨੂੰ ਇੰਸ਼ੋਰੈਂਸ ਮਿਲ ਚੁੱਕਾ ਸੀ। ਕੰਡੀਸ਼ਨ ਗੱਡੀ ਦੀ ਆਲ ਓਕੇ ਆ, ਐਕਸੀਡੈਂਟ ਕਿਸੇ ਪਾਸੋਂ ਨਹੀਂ ਹੋਈ, ਪੰਜਾਬ ਨੰਬਰ ਹੈ ਤੇ ਓਰੀਜਨਲ ਚਾਬੀ ਆਪਾਂ ਨੂੰ ਮਿਲ ਜੂਗੀ, ਚਾਬੀ ਇੱਕੋ ਹੀ ਹੈ ਜੀ ਤੇ ਸਾਰਾ ਕੁਝ ਵਧੀਆ, ਟਾਇਰ ਟੱਪਾ ਵਧੀਆ ਜੀ। ਡਿਮਾਂਡ ਦੀ ਆਪਾਂ ਗੱਲ ਕਰੀਏ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਮਾਲਕ ਨੇ ਦੱਸਿਆ ਵੀ ਰੇਟ ਹੋ ਜਾਊਗਾ। ਗੱਡੀ ਦੀ ਜਿੰਨੀ ਵੀ ਐਸੈਸਰੀ ਵਗੈਰਾ ਹੁੰਦੀ ਹੈ, ਸਾਰਾ ਕੁਝ ਆਪਾਂ ਨੂੰ ਵਧੀਆ ਨਾਲ ਮਿਲ ਜੂਗਾ ਤੇ ਸਕਰੀਨ ਲੱਗੀ ਹੋਈ ਆ ਅੰਦਰ ਤੇ ਬੈਕ ਸਾਈਡ ਆਪਾਂ ਨੂੰ ਕੈਮਰਾ ਮਿਲ ਜੂਗਾ। ਸਾਰਾ ਕੁਝ ਵਧੀਆ ਜੀ, ਜਿੰਨੇ ਸੈਂਸਰ ਹੁੰਦੇ ਆ ਸਾਰਾ ਕੁਝ ਵਰਕਿੰਗ 'ਚ ਹੈ ਤੇ ਗੱਡੀ ਆਪਾਂ ਨੂੰ ਮਿਲੂਗੀ ਬਰਨਾਲੇ ਏਰੀਆ 'ਚ। ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਹੀ ਲਈ, ਪੂਰੀ ਸੋਹਣੀ ਗੱਡੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਅੰਦਰ ਬਾਹਰੋਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਟਾਇਰ ਟੱਪਾ ਵਧੀਆ, ਸੋਹਣੀ ਗੱਡੀ ਆ, ਬਾਕੀ ਇੰਟੀਰੀਅਰ ਬਹੁਤ ਵਧੀਆ ਆਪਾਂ ਨੂੰ ਚੰਗਾ ਮਿਲ ਜੂਗਾ। ਤੇ ਓਨਰ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਨੱਬੇ ਚਾਰ ਸੌ ਪੰਦਰਾਂ ਤੇ ਪਚੱਤਰ ਦੋ ਸੌ ਪੂਰਾ, ਇਹ ਓਨਰ ਦਾ ਨੰਬਰ ਹੈਗਾ। ਜੇ ਆਪਾਂ ਸੈਕਿੰਡ ਗੱਡੀ ਦੀ ਗੱਲ ਕਰੀਏ, ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜੈਨ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਗੱਡੀ ਪੰਜਾਬ ਨੰਬਰ ਆਪਾਂ ਨੂੰ ਮਿਲ ਜੂਗੀ ਤੇ ਕਮੀ ਪੇਸ਼ੀ ਗੱਡੀ ਦੇ ਵਿੱਚ ਕੋਈ ਨਹੀਂ ਹੈਗੀ ਜੀ। ਜੈਨ ਗੱਡੀ ਆ, ਸਿਲਵਰ ਰੰਗ ਦੇ ਵਿੱਚ ਆ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲ ਜੂਗੀ ਤੇ ਨਾ ਤਾਂ ਗੱਡੀ 'ਚ ਕੋਈ ਨੁਕਸ ਹੈ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਪੰਜ ਮਾਡਲ ਆਪਾਂ ਨੂੰ ਗੱਡੀ ਮਿਲੂਗੀ, ਡੀਜ਼ਲ ਤੇ ਗੱਡੀ ਆ ਜੀ, ਵੀ ਆਈ ਪੀ ਨੰਬਰ ਦੇ ਨਾਲ ਆਪਾਂ ਨੂੰ ਗੱਡੀ ਮਿਲੂਗੀ, ਪੀ ਬੀ ਤੇਰਾਂ ਪੀ ਸੋਲਾਂ ਸੋਲਾਂ। ਤੇ ਕਿਸੇ ਨੇ ਜਾ ਕੇ ਦੇਖਣੀ ਆ ਤਾਂ ਧੂਰੀ ਗੱਡੀ ਖੜੀ ਆ ਜੀ, ਘਰੇ ਤੁਹਾਨੂੰ ਮਿਲ ਜੂਗੀ ਧੂਰੀ। ਜੇ ਕੋਈ ਖਰੀਦਣ ਦਾ ਹੈਗਾ ਚਾਹਵਾਨ, ਕਿਸੇ ਨੂੰ ਪਸੰਦ ਆਈ ਹੈ, ਕੋਈ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ, ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਥੱਲੇ ਮਿਲ ਜੂਗਾ। ਬਾਕੀ ਗੱਡੀ ਬਾਰੇ ਮੈਨੂੰ ਜ਼ਰੂਰ ਦੱਸਿਓ। ਗੱਡੀ ਬਹੁਤ ਸੋਹਣੀ ਮਾਲਕ ਨੇ ਰੱਖੀ ਹੋਈ ਹੈ, ਸ਼ੌਂਕ ਨਾਲ ਮਾਲਕ ਨੇ ਰੱਖੀ ਹੋਈ ਹੈ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ। ਨੰਬਰ ਨੜਿਨਵੇਂ ਇੱਕ ਸੌ ਪੰਤਾਲੀ ਜ਼ੀਰੋ ਜ਼ੀਰੋ ਤਿੰਨ ਸੌ ਸਤਾਈ, ਇਹ ਓਨਰ ਦਾ ਮੋਬਾਈਲ ਨੰਬਰ ਹੈ, ਗੱਲ ਤੁਸੀਂ ਆਪ ਹੀ ਕਰ ਲਿਓ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਕਮੈਂਟ ਕਰਕੇ। ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ ਜੀ। ਨੰਬਰ ਆਪਣਾ ਪੂਰੀ ਵੀਡੀਓ 'ਚ ਹਰੇ ਜਿਹੇ ਅੱਖਰਾਂ 'ਚ ਉੱਤੇ ਲਿਖਿਆ ਰਹਿੰਦਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਹੁਣ ਆਪਾਂ swift ਗੱਡੀ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ swift ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ। ਨੰਬਰ ਗੱਡੀ ਦਾ ਪੰਜਾਬ ਮਿਲ ਜੂਗਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਚਿੱਟੇ ਰੰਗ ਦੀ ਆ ਤੇ ਮਾਲਕ ਦਾ ਏਰੀਆ ਜਿਹੜਾ ਹੈਗਾ ਉਲਕ ਹੈ ਜੀ। ਡਿਮਾਂਡ ਦੀ ਆਪਾਂ ਗੱਲ ਕਰੀਏ ਚਾਰ ਲੱਖ ਤੇ ਵੀਹ ਹਜ਼ਾਰ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਗੱਡੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ, ਪੂਰੀ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਹੀ। ਚਲਾਉਣ 'ਚ ਕੋਈ ਨੁਕਸ ਨਹੀਂ ਤੇ ਨਾ ਹੀ ਕੋਈ ਸਟਾਰਟਿੰਗ ਦੇ ਵਿੱਚ ਦਿੱਕਤ ਹੈ, ਨਾ ਕੋਈ ਇੰਜਨ ਗੇਅਰ 'ਚ, ਸਾਰਾ ਕੁਝ ਆਪਾਂ ਨੂੰ ਪ੍ਰੋਪਰ ਵਧੀਆ ਮਿਲ ਜੂਗਾ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਗੱਡੀ ਖੜੀ ਹੈ, ਤੁਹਾਨੂੰ ਮਿਲ ਜੂਗੀ ਤੇ ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਪੂਰੀ ਆਪਦੀ ਤਸੱਲੀ ਕਰ ਲਿਓ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਮਾਲਕ ਕਹਿੰਦੇ ਸੀਗੇ ਰੇਟ ਕਰ ਲਾਂਗੇ ਤੇ ਬਹਿ ਕੇ ਰੇਟ ਹੋ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਕਨਫਰਮ ਮੈਂ ਕਰਵਾਈ ਦਿੱਤਾ ਸੀ। ਤੇ ਮੋਬਾਈਲ ਨੰਬਰ ਰਹਿ ਗਿਆ ਮਾਲਕ ਦਾ, ਉਹ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਉਨਾਸੀ ਸੱਤ ਸੌ ਉਨਤਾਲੀ ਬੱਤੀ ਤਿੰਨ ਸੌ ਬਵੰਜਾ। ਬਾਕੀ ਮਾਡਲ ਪੰਦਰਾਂ, ਏ ਬੀ ਐਸ ਬ੍ਰੇਕਾਂ ਦੇ ਨਾਲ ਗੱਡੀ ਆਪਾਂ ਨੂੰ ਇਹ ਮਿਲ ਜੂਗੀ। ਤੇ ਇਹ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ ਜੀ, ਕਿਉਂਕਿ ਸਬਸਕ੍ਰਾਈਬ ਜਦੋਂ ਕਰ ਲਓਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਇਆ ਕਰੂਗਾ ਜੀ। ਤੇ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਅਲੱਗ-ਅਲੱਗ ਏਰੀਆ 'ਚੋਂ ਕੋਠੀ, ਘਰ, ਮਕਾਨ ਅਲੱਗ-ਅਲੱਗ ਰੇਟਾਂ ਦੇ ਵਿੱਚ ਡੇਲੀ ਲੈ ਕੇ ਆਉਂਦੇ ਹਾਂ। ਆਪਣੇ ਕੋਲੇ ਹਰ ਏਰੀਆ 'ਚੋਂ ਹਰ ਮਸ਼ੀਨਰੀ ਆਈ ਪਈ ਹੈ, ਤੇ ਤੁਸੀਂ ਕਮੈਂਟਾਂ ਦੇ ਵਿੱਚ ਲਿਖੋ ਜੀ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਚਾਹੀਦੀ ਆ, ਉਸ ਹਿਸਾਬ ਨਾਲ ਆਪਾਂ ਤੁਹਾਡੀ ਫਰਮਾਇਸ਼ ਤੇ ਵੀ ਵੀਡੀਓ ਲੈ ਕੇ ਪਹੁੰਚ ਜਾਂਗੇ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਵੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਹਾਨੂੰ ਪਹਿਲਾਂ ਵੀ ਆਪਣਾ WhatsApp number ਤੁਹਾਨੂੰ ਮੈਂ ਦੱਸਿਆ ਸੀਗਾ, ਉੱਤੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਹੈ ਘਰ, ਕੋਠੀ, ਮਕਾਨ ਜਾਂ ਕੋਈ ਗੱਡੀ, ਮੋਟਰਸਾਈਕਲ ਤਾਂ ਆਪਣੇ WhatsApp number ਤੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜੀ। ਪਲੈਟੀਨਾ ਮੋਟਰਸਾਈਕਲ ਦੀ ਗੱਲ ਕਰਾਂਗੇ। ਪਲਟੀਨੇ ਮੋਟਰਸਾਈਕਲ ਵਾਸਤੇ ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਤੇ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਸੈਲਫ ਸਟਾਰਟ ਆਪਾਂ ਨੂੰ ਮੋਟਰਸਾਈਕਲ ਇਹ ਮਿਲ ਚੁੱਕਾ ਦੇਖਣ ਨੂੰ, ਪੂਰਾ ਵਧੀਆ ਜੀ, ਪੂਰਾ ਸੋਹਣਾ।
ਕੰਡੀਸ਼ਨ ਆਲ ਓਕੇ ਅਸੀਂ ਤੇ ਮਾਲਕ ਨੇ ਰੱਖਿਆ ਵੀ ਪੂਰੀ ਸੰਭਾਈ ਚ ਹੋਇਆ। ਦੋ ਹਜ਼ਾਰ ਵੀਹ ਮਾਡਲ ਆਪਾਂ ਨੂੰ ਮਿਲ ਜੂਗਾ। ਰੇਟ ਜੇ ਆਪਾਂ ਦੇਖੀਏ ਤਾਂ ਛਿਆਲੀ ਹਜ਼ਾਰ ਰੁਪਈਆ ਆਪਾਂ ਨੂੰ ਰੇਟ ਮਿਲ ਜੂਗਾ ਤੇ ਫਸਟ ਓਨਰ ਆਪਾਂ ਨੂੰ ਮਿਲੂਗਾ ਜੀ, ਤੇ ਕਮੀ ਪੇਸ਼ੀ ਕੋਈ ਨਹੀਂ। ਸੋਹਣਾ ਮੋਟਰਸਾਈਕਲ ਹੈ, ਮਾਲਕ ਨੇ ਰੱਖਿਆ ਵੀ ਵਧੀਆ ਹੋਇਆ ਤੇ ਮਾਲਕ ਨੇ ਚਲਾਇਆ ਵੀ ਵਧੀਆ ਹੋਇਆ। ਕੋਈ ਜਾ ਕੇ ਦੇਖਣਾ ਚਾਹੁੰਦਾ ਮੋਟਰਸਾਈਕਲ ਨੂੰ ਤਾਂ ਮਾਲਕ ਦੇ ਘਰੇ ਖੜ੍ਹਾ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਹੈ, ਕੁਝ ਪੁੱਛਣਾ ਹੈ ਮੋਟਰਸਾਈਕਲ ਬਾਰੇ ਤਾਂ ਨੰਬਰ ਅਠਾਨਵੇਂ ਸੱਤ ਸੌ ਛੱਬੀ ਤਿਰਾਨਵੇਂ ਨੌ ਸੌ ਬਾਨਵੇਂ ਇਹ ਮਾਲਕ ਦਾ ਨੰਬਰ ਹੈ। ਗੱਲਬਾਤ ਤੁਹਾਡੀ ਹੋ ਜੂਗੀ, ਗੱਲਬਾਤ ਕਰ ਲਿਓ। ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ bullet ਦੀ ਜੀ। ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ bullet ਭੇਜਿਆ ਹੋਇਆ। ਰੇਟ ਮਿਲ ਜੂਗਾ ਕੁੱਲ ਪੰਜਾਹ ਹਜ਼ਾਰ ਰੁਪਈਆ। ਪੰਜਾਹ ਹਜ਼ਾਰ ਦੇ ਵਿੱਚ ਇਹਨਾਂ ਨੇ ਸੇਲ ਕਰਨਾ ਹੈ। ਦੋ ਹਜ਼ਾਰ ਦੋ ਮਾਡਲ bullet ਹੈ ਜੀ। ਕੰਡੀਸ਼ਨ ਦਾ ਪੂਰਾ ਵਧੀਆ, ਕਮੀ ਪੇਸ਼ੀ ਕੋਈ ਨਹੀਂ। ਵੀਡੀਓ ਇਹਨਾਂ ਨੇ ਬਣਾ ਕੇ ਆਪਣੇ ਕੋਲੇ ਭੇਜੀ ਹੈ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ। ਤੁਸੀਂ ਕਹਿੰਦੇ ਸੀਗੇ bullet ਚਾਹੀਦਾ ਜਮਾਂ ਸਸਤਾ, ਮਾਡਲ ਮੂਡਲ ਕੋਈ ਮੈਟਰ ਨਹੀਂ ਕਰਦਾ, ਤਾਂ ਤੁਹਾਡੇ ਵਾਸਤੇ ਲੈ ਕੇ ਪਹੁੰਚਿਆ ਜੀ bullet. ਦੇਖੋ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾਈ ਦਿੱਤਾ, ਸਕਰੀਨ ਤੇ ਥੱਲੇ ਤੁਹਾਨੂੰ ਮਿਲ ਗਿਆ ਹੋਊਗਾ। ਗੱਲਬਾਤ ਜਿਹੜੀ ਵੀ ਕਰਨੀ ਹੋਈ ਮਾਲਕ ਨਾਲ ਆਪ ਹੀ ਤੁਸੀਂ ਕਰ ਲਿਓ। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਜਮਾਂ ਸਸਤੀ ਗੱਡੀ ਹੈ, ਕੁੱਲ ਚਾਲੀ ਕੁ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਰੂਤੀ ਅੱਠ ਸੌ ਗੱਡੀ ਅਸੀਂ, ਏਸੀ ਹੀਟਰ ਵਰਕਿੰਗ 'ਚ, ਦੋ ਹਜ਼ਾਰ ਤਿੰਨ ਮਾਡਲ ਆਪਾਂ ਨੂੰ ਗੱਡੀ ਮਿਲ ਜੂਗੀ। ਸਾਰਾ ਕੁਝ ਵਧੀਆ, ਨਵੇਂ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ ਤੇ ਸੀਟ ਕਵਰ ਆਪਾਂ ਨੂੰ ਨਵੇਂ ਮਿਲ ਜਾਣਗੇ। ਚਾਲੀ ਹਜ਼ਾਰ ਰੁਪਈਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਭੁੱਚੋ ਮੰਡੀ ਮਾਲਕ ਦਾ ਏਰੀਆ, ਜੇ ਕਿਸੇ ਨੇ ਜਾ ਕੇ ਦੇਖਣੀ ਗੱਡੀ ਭੁੱਚੋ ਮੰਡੀ ਖੜੀ ਆ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਕੋਈ ਗੱਲ ਕਰਨੀ ਹੈ ਪਹਿਲਾਂ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ ਇਹ ਮਾਲਕ ਦਾ ਨੰਬਰ ਹੈ। ਗੱਲਬਾਤ ਜਿਹੜੀ ਵੀ ਕਰਨੀ ਹੋਈ ਕਰ ਲਿਓ ਤੁਸੀਂ। ਬਾਕੀ ਮੈਨੂੰ ਕਮੈਂਟ ਕਰਕੇ ਦੱਸੋ ਤੁਸੀਂ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੈ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕਰਤਾ ਤੁਹਾਡਾ ਸ਼ੁਕਰੀਆ ਜੀ, ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ ਆਪਣਾ ਚੈਨਲ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਤੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਛੇਤੀ ਤੋਂ ਛੇਤੀ ਤੁਹਾਡੇ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਛੇਤੀ ਆਪਾਂ ਨਵੀਂ ਵੀਡੀਓ ਦੇ ਨਾਲ ਜੀ।